ਛੋਟਾ ਜਿਹਾ ਮਸਲਾ ਸੀਗਾ ਪਾਰਕਿੰਗ ਨੂੰ ਲੈ ਕੇ। ਪਾਰਕਿੰਗ ਦਾ ਇਸ਼ੂ ਇਹ ਸੀਗਾ ਕਿ ਜਿਹੜੀ ਮੇਰੀ ਪਾਰਕਿੰਗ ਹੈ, ਉਹਦੇ ਨਾਲ ਹੀ ਇੱਕ ਖਾਲੀ ਸਪੌਟ ਹੈ ਜਿੱਥੇ ਕੋਈ ਵੀ ਬੰਦਾ ਪਾਰਕ ਕਰ ਲੈਂਦਾ। ਉੱਥੇ ਮੋਸਟਲੀ ਪਾਰਕਿੰਗ ਜਿਹੜੀ ਆ, ਇਹ ਮਨਪ੍ਰੀਤ ਆਪਣੀ ਗੱਡੀ ਪਾਰਕ ਕਰਦਾ ਉੱਥੇ, ਤੇ ਸਾਨੂੰ ਵੀ ਕੋਈ ਇਤਰਾਜ਼ ਨਹੀਂ, ਖਾਲੀ ਪਾਰਕਿੰਗ ਆ, ਕੋਈ ਵੀ ਕਰ ਸਕਦਾ। ਪਰ ਇਹਦਾ ਜਿੱਦਾਂ ਹੁੰਦਾ ਨਾ ਬੰਦੇ ਦਾ ਨੀਤ ਬਣਾ ਲਈ, ਕਬਜ਼ਾ ਹੀ ਮੇਰਾ ਹੈ, ਇਹ ਉਹ ਮੈਂਟੈਲਿਟੀ ਦਾ ਬੰਦਾ ਨੇ। ਮੈਂ ਆਪਣੀ ਗੱਡੀ ਕੱਢਣੀ ਸੀ ਕਿਉਂਕਿ ਮੈਂ ਜਾਣ ਵਾਲਾ ਸੀ ਤੇ ਵਾਈਫ ਜਸਟ ਆਈ, ਮੈਂ ਉਹਨੂੰ ਕਿਹਾ ਤੂੰ ਨਾਲ ਦੇ ਪਾਸੇ ਲਾ ਦੀਂ, ਮੈਂ ਗੱਡੀ ਹੁਣੇ ਹੀ ਕੱਢਣੀ ਹੈ, ਨਹੀਂ ਤੇ ਅੱਗੇ ਪਿੱਛੇ ਪਿਛਲੀ ਗੱਡੀ ਕੱਢੋ ਫਿਰ ਦੂਜੀ ਕੱਢੋ ਦੀ ਬਜਾਏ ਇੰਨੀ ਕੁ ਗੱਲ ਸੀਗੀ। ਤੇ ਉਹ ਜਦ ਤੱਕ ਮੈਂ ਥੱਲੇ ਪਹੁੰਚਿਆ ਤੇ ਇਹ ਗੱਡੀਆਂ ਦੋਨੋਂ ਅੱਜ ਜਿੱਦਾਂ ਤੁਸੀਂ ਦੇਖ ਰਹੇ ਹੋ ਸੀਸੀਟੀਵੀ ਦੇ ਵਿੱਚ, ਮੇਰੇ ਕੋਲ ਵੀ ਹੈਗੀ, ਮੈਂ ਤੁਹਾਨੂੰ ਬਾਅਦ ਚ ਦਿਖਾ ਵੀ ਦਿੰਦਾ ਕਿ ਇਹਨੇ ਗੱਡੀ ਆ ਕੇ ਪਿੱਛੇ ਇੰਟੈਂਸ਼ਨਲੀ ਬਲੌਕ ਕਰਤੀਆਂ ਦੋਨੋਂ ਗੱਡੀਆਂ ਵੀ ਕੋਈ ਵੀ ਨਾ ਕੱਢ ਸਕਣ। ਸਾਢੇ ਤਿੰਨ ਵਜੇ ਮੇਰੀ ਵਾਈਫ ਨੇ ਡਾਕਟਰ ਕੋਲ ਜਾਣਾ ਸੀ, ਉਹ ਫੇਰ ਥੱਲੇ ਗਈ ਜਦੋਂ ਤੇ ਉਹ ਫੇਰ ਇਹਨੇ ਗੱਡੀ ਨਹੀਂ ਹਟਾਈ, ਉੱਟਾ ਉੱਥੇ ਹੀ ਸੀਗਾ ਤੇ ਥੱਲੇ ਮਾੜਾ ਚੰਗਾ ਬੋਲਣ ਲੱਗਿਆ ਉਹਨੂੰ। ਆਹ ਦੋ ਗੱਡੀਆਂ ਖੜੀਆਂ ਨੇ ਇੱਥੇ, ਹੁਣੇ ਹੀ ਫੋਰਚੂਨਰ ਆਊਗੀ, ਆਹ ਫੋਰਚੂਨਰ ਆਈ ਆ, ਆਹ ਮੇਰੀਆਂ ਦੋਨੋਂ ਗੱਡੀਆਂ ਦਾ ਰਸਤਾ ਉਹਨੇ ਬਲੌਕ ਕਰਤਾ। ਇਹ ਚਾਲੀ ਘੰਟੇ ਗੱਡੀਆਂ ਮੇਰੀਆਂ ਦੋ ਬਲੌਕ ਰੱਖੀਆਂ ਤੇ ਇਹ ਸਾਰਾ ਪੁਲਿਸ ਇਨਵੈਸਟੀਗੇਟ ਕਰ ਰਹੀ ਮਾਮਲਾ। ਹੁਣ ਪੁਲਿਸ ਐਵੇਂ ਬਿਨਾਂ ਇਨਵੈਸਟੀਗੇਸ਼ਨ ਦੇ ਤਾਂ ਕੋਈ ਐਫ ਆਈ ਆਰ ਕਰੂਗੀ ਨਹੀਂ। ਸਿਕਿਉਰਿਟੀ ਵਾਲਾ ਨਹੀਂ ਗੱਡੀ ਲਾ ਰਿਹਾ, ਇਹਦੇ ਚੋਂ ਦੇਖੋਗੇ ਤੁਸੀਂ ਉਹ ਮਨਪ੍ਰੀਤ ਬੰਦਾ ਨਿਕਲਿਆ, ਉਹ ਚਾਬੀ ਦੇ ਕੇ ਨਹੀਂ ਗਿਆ। ਸਿਕਿਉਰਿਟੀ ਵਾਲਾ ਚਾਬੀ ਮੰਗਦਾ ਰਹਿ ਗਿਆ, ਉਹਨੂੰ ਚਾਬੀ ਦਿੱਤੀ ਨਹੀਂ। ਇੰਟੈਂਸ਼ਨਲੀ ਉਹਨੇ ਪੰਗਾ ਲਿਆ ਇੱਥੇ ਗੱਡੀ ਖੜ੍ਹੀ ਕਰਕੇ।
ਪੁਲਿਸ ਥਾਣਾ ਮਟੌਰ ਦੇ ਵਿੱਚ ਇੱਕ ਦਰਖਾਸਤ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ Kuljinder Sidhu ਔਰ ਉਹਨਾਂ ਦੀ ਪਤਨੀ ਨਿਧੀ ਸਿੱਧੂ ਦਾ ਇਲਜ਼ਾਮ ਸਿੱਧੇ ਤੌਰ ਦੇ ਉੱਪਰ ਲਗਾਇਆ ਜਾਂਦਾ ਹੈ ਕਿ ਗੱਡੀ ਦਾ ਨੁਕਸਾਨ ਕੀਤਾ ਔਰ ਨਾਲ ਉਸ ਗੱਡੀ ਦੇ ਵਿੱਚੋਂ ਪੱਚੀ ਹਜ਼ਾਰ ਰੁਪਇਆ ਕੈਸ਼ ਔਰ ਇੱਕ ਰਿੰਗ ਜਿਹੜੀ ਆ ਉਹ ਚੋਰੀ ਕਰ ਲਈ ਗਈ। ਤਾਂ ਸਿੱਧੇ ਤੌਰ ਦੇ ਉੱਪਰ ਇਲਜ਼ਾਮ ਇਹ ਕਿਸ ਕਾਰਨਾਂ ਕਰਕੇ ਲਗਾਇਆ ਗਿਆ, ਕੀ ਇਸ ਤੇ ਪੂਰੀ ਰੰਜਿਸ਼ ਜਾਂ ਕੀ ਕਾਰਨ ਹੈ? ਸਾਡੇ ਨਾਲ Kuljinder Sidhu ਨੇ ਗੱਲਬਾਤ ਕਰਦੇ। ਕੁਲਜਿੰਦਰ ਜੀ, ਪੂਰਾ ਮਾਮਲਾ ਇੱਕ ਵਾਰ ਜ਼ਰੂਰ ਦੱਸ ਦਿਓ, ਇਹ ਕਦੋਂ ਤੋਂ ਇਹ ਜਿਹੜਾ ਪੂਰਾ ਮਾਮਲਾ ਸ਼ੁਰੂਆਤ ਹੁੰਦੀ ਹੈ, ਗੱਡੀ ਭੰਨੀ ਜਾਂਦੀ, ਸੀਸੀਟੀਵੀ ਦੇ ਵਿੱਚ ਵੀ ਦਿਸ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਇਲਜ਼ਾਮ ਲਾਇਆ ਵੀ ਪੱਚੀ ਹਜ਼ਾਰ ਰੁਪਇਆ ਕੈਸ਼ ਸੀਗਾ ਔਰ ਇੱਕ ਰਿੰਗ ਜਿਹੜੀ ਸੀ ਉਹ ਲੈ ਗਏ।
ਇਹ ਬੇਸਿਕਲੀ ਕੰਗ ਸਾਹਿਬ ਛੋਟਾ ਜਿਹਾ ਮਸਲਾ ਸੀਗਾ ਪਾਰਕਿੰਗ ਨੂੰ ਲੈ ਕੇ। ਪਾਰਕਿੰਗ ਦਾ ਇਸ਼ੂ ਇਹ ਸੀਗਾ ਕਿ ਜਿਹੜੀ ਮੇਰੀ ਪਾਰਕਿੰਗ ਹੈ, ਉਹਦੇ ਨਾਲ ਹੀ ਇੱਕ ਖਾਲੀ ਸਪੌਟ ਹੈ ਜਿੱਥੇ ਕੋਈ ਵੀ ਬੰਦਾ ਪਾਰਕ ਕਰ ਲੈਂਦਾ, ਤੇ ਉੱਥੇ ਮੋਸਟਲੀ ਪਾਰਕਿੰਗ ਜਿਹੜੀ ਆ, ਇਹ ਮਨਪ੍ਰੀਤ ਆਪਣੀ ਗੱਡੀ ਪਾਰਕ ਕਰਦਾ ਉੱਥੇ, ਤੇ ਸਾਨੂੰ ਵੀ ਕੋਈ ਇਤਰਾਜ਼ ਨਹੀਂ, ਖਾਲੀ ਪਾਰਕਿੰਗ ਆ, ਕੋਈ ਵੀ ਕਰ ਸਕਦਾ। ਪਰ ਇਹਦਾ ਜਿੱਦਾਂ ਹੁੰਦਾ ਨਾ ਬੰਦੇ ਦਾ ਨੀਤ ਬਣਾ ਲਈ, ਕਬਜ਼ਾ ਹੀ ਮੇਰਾ ਹੈ, ਇਹ ਉਹ ਮੈਂਟੈਲਿਟੀ ਦਾ ਬੰਦਾ। ਹਰ ਸੁਸਾਇਟੀ ਵਿੱਚ ਹਰ ਬੰਦੇ ਨਾਲ ਇਹਦਾ ਤੀਜੇ ਚੌਥੇ ਦਿਨ ਕੋਈ ਨਾ ਕੋਈ ਪੰਗਾ ਪਿਆ ਹੁੰਦਾ। ਤੇ ਉਹ ਵਾਈਫ ਨੇ, ਮੈਂ ਆਪਣੀ ਗੱਡੀ ਕੱਢਣੀ ਸੀ ਕਿਉਂਕਿ ਮੈਂ ਜਾਣ ਵਾਲਾ ਸੀ ਤੇ ਵਾਈਫ ਜਸਟ ਆਈ, ਮੈਂ ਉਹਨੂੰ ਕਿਹਾ ਤੂੰ ਨਾਲ ਦੇ ਪਾਸੇ ਲਾ ਦੀਂ, ਮੈਂ ਗੱਡੀ ਹੁਣੇ ਹੀ ਕੱਢਣੀ ਹੈ, ਨਹੀਂ ਤੇ ਅੱਗੇ ਪਿੱਛੇ ਪਿਛਲੀ ਗੱਡੀ ਕੱਢੋ ਫਿਰ ਦੂਜੀ ਕੱਢੋ ਦੀ ਬਜਾਏ ਇੰਨੀ ਕੁ ਗੱਲ ਸੀਗੀ। ਤੇ ਉਹ ਜਦ ਤੱਕ ਮੈਂ ਥੱਲੇ ਪਹੁੰਚਿਆ ਤੇ ਇਹ ਗੱਡੀਆਂ ਦੋਨੋਂ ਅੱਜ ਜਿੱਦਾਂ ਤੁਸੀਂ ਦੇਖ ਰਹੇ ਹੋ ਸੀਸੀਟੀਵੀ ਦੇ ਵਿੱਚ, ਮੇਰੇ ਕੋਲ ਵੀ ਹੈਗੀ, ਮੈਂ ਤੁਹਾਨੂੰ ਬਾਅਦ ਚ ਦਿਖਾ ਵੀ ਦਿੰਦਾ ਕਿ ਇਹਨੇ ਗੱਡੀ ਆ ਕੇ ਪਿੱਛੇ ਇੰਟੈਂਸ਼ਨਲੀ ਬਲੌਕ ਕਰਤੀਆਂ ਦੋਨੋਂ ਗੱਡੀਆਂ ਵੀ ਕੋਈ ਵੀ ਨਾ ਕੱਢ ਸਕਣ।
ਮੈਂ ਇਹ ਰਾਤ ਦੀ ਗੱਲ ਹੈ, ਮੈਂ ਕੌੜਾ ਘੁੱਟ ਭਰ ਲਿਆ, ਮੈਂ ਕਿਹਾ ਚੱਲ ਕੋਈ ਨਹੀਂ, ਬੇਵਕੂਫ ਬੰਦਾ, ਇਹਦੇ ਨਾਲ ਕੀ ਉਲਝਣਾ। ਮੈਂ ਸੁਸਾਇਟੀ ਵਾਲਿਆਂ ਨੂੰ ਕਿਹਾ, ਉਹ ਚਾਬੀ ਲੈਣ ਗਏ, ਚਾਬੀ ਇਹਨੇ ਦਿੱਤੀ ਨਹੀਂ, ਉਲਟਾ ਉਹਨੂੰ ਮੰਦਾ ਚੰਗਾ ਬੋਲਿਆ ਅਤੇ ਉਹਨੂੰ ਭਜਾਤਾ ਸਿਕਿਉਰਿਟੀ ਵਾਲੇ ਨੂੰ ਵੀ ਮੈਂ ਨਹੀਂ ਦਿੰਦਾ ਚਾਬੀ। ਸੋ ਉਸ ਤੋਂ ਬਾਅਦ ਜੀ ਮੈਂ ਵੀ ਅਵਾਇਡ ਕੀਤਾ, ਮੈਂ ਦੂਸਰੀ ਆਪਣੇ ਯਾਰ ਮਿੱਤਰ ਦੀ ਗੱਡੀ ਲੈ ਕੇ ਨਿਕਲ ਗਿਆ। ਪਰੇਸ਼ਾਨੀ ਹੋਈ ਪਰ ਫਿਰ ਵੀ ਕੌੜਾ ਘੁੱਟ ਭਰ ਕੇ ਮੈਂ ਨਿਕਲ ਗਿਆ ਕਿ ਛੱਡੋ ਪਰੇ। ਸਵੇਰ ਤੱਕ ਵੀ ਇਹਨੇ ਗੱਡੀ ਨਹੀਂ ਹਟਾਈ, ਦੁਪਹਿਰ ਤੱਕ ਨਹੀਂ ਹਟਾਈ। ਸਾਢੇ ਤਿੰਨ ਵਜੇ ਮੇਰੀ ਵਾਈਫ ਨੇ ਡਾਕਟਰ ਕੋਲ ਜਾਣਾ ਸੀ, ਉਹ ਫੇਰ ਥੱਲੇ ਗਈ ਜਦੋਂ ਤੇ ਉਹ ਫੇਰ ਇਹਨੇ ਗੱਡੀ ਨਹੀਂ ਹਟਾਈ, ਉਲਟਾ ਉੱਥੇ ਹੀ ਸੀਗਾ ਅਤੇ ਥੱਲੇ ਮਾੜਾ ਚੰਗਾ ਬੋਲਣ ਲੱਗਿਆ ਉਹਨੂੰ। ਉਹ ਵਿਚਾਰੀ ਰੋਣ ਹਾਕੀ ਹੋ ਗਈ। ਉਹਨੇ ਮੈਨੂੰ ਕਾਲ ਕੀਤਾ ਕਿ ਇੱਦਾਂ ਇੱਦਾਂ ਆਹ ਗੱਲ ਹੋਈ ਆ। ਮੈਂ ਉੱਪਰ ਘਰੇ ਹੀ ਸੀਗਾ, ਮੈਂ ਥੱਲੇ ਗਿਆ ਅਤੇ ਥੱਲੇ ਮੈਨੂੰ ਦੇਖ ਕੇ ਭੱਜ ਗਿਆ ਅਤੇ ਗੱਡੀ ਉੱਥੇ ਹੀ ਛੱਡ ਗਿਆ। ਅਤੇ ਉਹ ਬਾਕੀ ਤਾਂ ਖੈਰ ਸੀ ਸੀ ਟੀ ਵੀ 'ਚ ਤੁਸੀਂ ਦੇਖਿਆ ਜੋ ਕੁਛ ਹੋਇਆ। ਅਤੇ ਮਤਲਬ ਹਰ ਤਰੀਕੇ ਦੇ ਨਾਲ ਬੰਦੇ ਨੇ ਪ੍ਰਵੋਕ ਕੀਤਾ ਅਤੇ ਤਾਂ ਇਹ ਐਕਸ਼ਨ ਦਾ ਰਿਐਕਸ਼ਨ ਹੋਇਆ।
ਇਹ ਕਿੰਨੀ ਕੁ ਦੇਰ ਪੁਰਾਣੀ ਜੇ ਆਪਾਂ ਕਰ ਲਈਏ ਵੀ ਇੱਕ ਤਰ੍ਹਾਂ ਦੀ ਚੰਗਾੜੀ ਹੈਗੀ, ਕਦੋਂ ਦੀ ਸੁਲਗ ਰਹੀ ਆ? ਉਸ ਤੋਂ ਬਾਅਦ ਜਿਹੜਾ ਇਹ ਪਿਛਲੇ ਦਿਨ ਇਹ ਪੂਰਾ ਵਰਤਾਰਾ ਹੋਇਆ, ਔਰ ਉਸ ਤੋਂ ਬਾਅਦ ਇੱਕ ਗੱਲ ਹੋਰ ਇਹਦੇ ਵਿੱਚ ਸਵਾਲ ਹੈ ਵੀ ਅਸਲੀਅਤ 'ਚ ਇੱਦਾਂ ਦਾ ਕੁਝ ਹੋਇਆ, ਉਹਦੇ ਵਿੱਚ ਗੱਡੀ 'ਚ ਪੈਸੇ ਸੀ ਜਾਂ ਤੁਸੀਂ ਕੁਝ ਇੱਦਾਂ ਦਾ?
ਦੇਖੋ, ਚੰਗਿਆੜੀ ਕੋਈ ਨਹੀਂ ਸੁਲਝ ਰਹੀ ਸੀਗੀ। ਇੱਕ ਵਾਰੀ ਪਹਿਲਾਂ ਵੀ ਇਹਨੇ ਪੰਗਾ ਲਿਆ ਸੀਗਾ, ਮੇਰੀ ਗੱਡੀ ਕਿਸੇ ਵਾਈਫ ਨੇ ਜਿਹੜੀ ਲਾਈ ਸੀ ਉਹਦੇ ਪਿੱਛੇ ਖੜ੍ਹੀ ਕਰ ਗਿਆ ਅਤੇ ਮੈਂ ਉਸ ਮੈਟਰ 'ਚ ਹੀ ਇਨਵੋਲਵ ਨਹੀਂ ਹੋਇਆ। ਉਹ ਚਲੋ ਸੁਸਾਇਟੀ ਨੇ ਆਪਸ 'ਚ ਸੁਲਝਾ ਤਾ ਵੀ ਚੱਲ ਕੋਈ ਨਹੀਂ, ਠੀਕ ਹੈ। ਉਹ ਮੈਂ ਇਗਨੋਰ ਕੀਤਾ। ਮੈਨੂੰ ਤਾਂ ਜਿੰਮ 'ਚ ਮਿਲਦਾ ਬੰਦਾ, ਮੈਂ ਅਸੀਂ ਜਿੰਮ ਇਕੱਠੇ ਲਾਉਂਦੇ ਹਾਂ, ਮੇਰੇ ਨਾਲ ਉਹਦੀ ਹੈਲੋ ਹਾਏ ਰਿਸਪੈਕਟ ਕਰਦਾ ਮੈਨੂੰ ਅਤੇ ਆਪਾਂ ਵੀ ਰਿਸਪੈਕਟ ਜਿਹੜਾ ਦਿੰਦਾ ਉਹਨੂੰ ਦੇਈਦੀ ਹੈ ਬਰਾਬਰ। ਅਤੇ ਮੇਰੇ ਨਾਲ ਕਦੀ ਨਹੀਂ ਉਹਨੇ ਗੱਲ ਕੀਤੀ ਕਿ ਨਾਲ ਦੀ ਪਾਰਕਿੰਗ ਭਾਅ ਜੀ ਮੇਰੀ ਹੈ ਜਾਂ ਉੱਥੇ ਤੁਸੀਂ ਗੱਡੀ ਪਲੀਜ਼ ਨਾ ਲਾਇਆ ਕਰੋ, ਜਾਂ ਕਦੀ ਵੀ। ਵੈਸੇ ਤਾਂ ਮੈਨੂੰ ਲੋੜ ਹੀ ਨਹੀਂ ਪੈਂਦੀ, ਲਾਈ ਦੀ ਨਹੀਂ ਕਦੀ। ਹੋਰ ਵੀ ਚਾਰ ਬੰਦੇ ਗੱਡੀ ਉੱਥੇ ਕਦੀ ਵੀ ਖਾਲੀ ਹੁੰਦਾ ਅਤੇ ਕਦੀ ਵੀ ਲਾ ਜਾਂਦੇ ਆ, ਔਰ ਗੇਟ ਬੈਕ ਗੇਟ ਦੇ ਬਿਲਕੁਲ ਨਾਲ ਦੀ ਪਾਰਕਿੰਗ ਹੈ। ਸਿਕਿਉਰਿਟੀ ਵਾਲੇ ਵੀ ਕੋਈ ਗੈਸਟ ਆਉਂਦਾ ਉਹਦੀ ਉੱਥੇ ਪਾਰਕਿੰਗ ਕਰਾ ਦਿੰਦੇ ਆ। ਸੋ ਖਾਲੀ ਸਪੋਟ ਸੀਗਾ, ਕੋਈ ਇੱਦਾਂ ਦਾ ਮੇਰਾ ਇਹਦੇ ਨਾਲ ਹੈ ਨਹੀਂ ਸੀ ਰੌਲਾ, ਕੋਈ ਪੁਰਾਣੀ ਰੰਜਿਸ਼ ਨਹੀਂ, ਕੁਛ ਨਹੀਂ। ਆਹ ਇੱਕ ਸੀਗਾ, ਚਾਲੀ ਘੰਟੇ ਤੋਂ ਉੱਪਰ ਹੋ ਗਏ ਸੀ, ਮੇਰੀ ਪਾਰਕਿੰਗ ਇਹਨੇ ਬਲੋਕ ਕੀਤੀ ਹੋਈ ਸੀ, ਮੈਂ ਉਹਦੇ 'ਤੇ ਵੀ ਰਿਐਕਟ ਨਹੀਂ ਕੀਤਾ। ਪਰ ਜਦੋਂ ਵਾਈਫ 'ਤੇ ਗੱਲ ਆ ਗਈ, ਉਹਨੂੰ ਮਾੜਾ ਚੰਗਾ ਬੋਲਿਆ, ਫਿਰ ਉਹ ਮੇਰਾ ਰਿਐਕਸ਼ਨ ਜਿਹੜਾ ਸੀਗਾ ਉਹ ਸੀ।
ਇੱਕ ਵਾਰ ਤੁਸੀਂ ਸੀਸੀਟੀਵੀ ਵੀ ਜ਼ਰੂਰ ਜਿਹੜੀ ਹੈਗੀ ਆ ਦਿਖਾ ਦਿਓ ਵੀ ਅਸਲ ਦੇ ਵਿੱਚ ਕਾਰਨ ਕੀ ਰਿਹਾ, ਕਿਉਂਕਿ ਦੂਸਰੇ ਪਾਸੇ ਜਿਵੇਂ ਇਲਜ਼ਾਮ ਇਸ ਤਰੀਕੇ ਨਾਲ ਲਾਉਣੇ ਵੀ ਗੱਡੀ ਦੇ ਵਿੱਚ ਕੈਸ਼ ਸੀ, ਰਿੰਗ ਸੀਗੀ, ਔਰ ਇਹ ਬਕਾਇਦਾ ਦਰਖਾਸਤ ਦੇ ਵਿੱਚ ਲਿਖ ਕੇ ਦਿੱਤਾ। ਸੋ ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ?
ਆਹ ਦੇਖੋ, ਪਹਿਲਾਂ ਤਾਂ ਸੀ ਸੀ ਟੀ ਵੀ ਦੇਖੋ, ਇੱਥੇ ਬੰਦਾ ਸ਼ਰੇਆਮ, ਆਹ ਮੇਰੀਆਂ ਗੱਡੀਆਂ ਖੜ੍ਹੀਆਂ ਨੇ ਦੋ ਅਤੇ ਆਹ ਦੋ ਗੱਡੀਆਂ ਖੜ੍ਹੀਆਂ ਨੇ ਇੱਥੇ। ਹੁਣੇ ਹੀ ਆਹ ਫੋਰਚੂਨਰ ਆਊਗੀ, ਆਹ ਫੋਰਚੂਨਰ ਆਈ ਆ, ਆਹ ਮੇਰੀਆਂ ਦੋਨੋਂ ਗੱਡੀਆਂ ਦਾ ਰਸਤਾ ਉਹਨੇ ਬਲੋਕ ਕਰਤਾ। ਇਹ ਚਾਲੀ ਘੰਟੇ ਗੱਡੀਆਂ ਮੇਰੀਆਂ ਦੋ ਬਲੋਕ ਰੱਖੀਆਂ ਅਤੇ ਇਹ ਸਾਰਾ ਪੁਲਿਸ ਇਨਵੈਸਟੀਗੇਟ ਕਰ ਰਹੀ ਮਾਮਲਾ। ਹੁਣ ਪੁਲਿਸ ਐਵੇਂ ਬਿਨਾਂ ਇਨਵੈਸਟੀਗੇਸ਼ਨ ਦੇ ਤਾਂ ਕੋਈ ਐਫ ਆਈ ਆਰ ਕਰੂਗੀ ਨਹੀਂ। ਸੋ ਇਹ ਉਹਨਾਂ ਦੇ ਮੈਟਰ ਵਿੱਚ ਵੀ ਆ ਅਤੇ ਉਸ ਤੋਂ ਜ਼ਿਆਦਾ ਇਸ ਵੇਲੇ ਹੁਣ ਸੁਸਾਇਟੀ ਇਨਵੋਲਵ ਹੋਈ ਆ, ਕਿਉਂਕਿ ਸੁਸਾਇਟੀ ਦੇ ਰੈਜ਼ੀਡੈਂਟਸ ਦਾ ਆਪਸ ਵਿੱਚ ਮਾਮਲਾ ਹੈ ਅਤੇ ਸੁਸਾਇਟੀ ਵਾਲਿਆਂ ਦਾ ਸ਼ਾਮ ਨੂੰ ਮੀਟਿੰਗ ਹੈ ਅਤੇ ਮੋਸਟ ਲਾਈਕਲੀ ਅਸੀਂ ਬਹਿ ਕੇ ਇਹਨੂੰ ਸੁਲਝਾ ਲਾਂਗੇ।
ਤੇ ਜਿਵੇਂ ਹੁਣ ਸਿਕਿਉਰਿਟੀ ਵਾਲਾ ਗੱਡੀ ਲਵਾ ਰਿਹਾ ਹੈਗਾ, ਉਹ ਚਾਬੀ ਬਾਅਦ ਦੇ ਵਿੱਚ ਤੁਸੀਂ ਸਿਕਿਉਰਿਟੀ ਨੂੰ ਨਹੀਂ ਦੇ ਕੇ ਆਉਂਦੇ ਵੈਲੇ ਪਾਰਕਿੰਗ ਜਿਵੇਂ ਆਪਾਂ ਗੱਡੀ?
ਨਹੀਂ, ਉਹ ਸਿਕਿਉਰਿਟੀ ਵਾਲਾ ਨਹੀਂ ਗੱਡੀ ਲਾ ਰਿਹਾ। ਇਹਦੇ ਚੋਂ ਦੇਖੋਗੇ ਤੁਸੀਂ, ਉਹ ਮਨਪ੍ਰੀਤ ਬੰਦਾ ਨਿਕਲਿਆ, ਉਹ ਚਾਬੀ ਦੇ ਕੇ ਨਹੀਂ ਗਿਆ। ਸਿਕਿਉਰਿਟੀ ਵਾਲਾ ਚਾਬੀ ਮੰਗਦਾ ਰਹਿ ਗਿਆ, ਉਹਨੂੰ ਚਾਬੀ ਦਿੱਤੀ ਨਹੀਂ। ਇੰਟੈਂਸ਼ਨਲੀ ਉਹਨੇ ਪੰਗਾ ਲਿਆ ਇੱਥੇ ਗੱਡੀ ਖੜ੍ਹੀ ਕਰਕੇ ਅਤੇ ਆਹ ਦੇਖੋ, ਉਹਨੂੰ ਪ੍ਰੋਪਰ ਕਰਕੇ ਲਾਊਗਾ ਇਹ।
ਔਰ ਚਾਬੀ ਨਾਲ ਲੈ ਕੇ ਨਿਕਲ ਜੂਗਾ ਇੱਥੋਂ। ਇਹ ਸਾਰਾ ਕੁਝ ਸਾਡੇ ਸੀਸੀਟੀਵੀ ਲੱਗੇ ਹੋਏ ਨੇ, ਪੂਰੀ ਰਿਕਾਰਡਿੰਗ ਹੈ, ਸੁਸਾਇਟੀ ਇਹਦੀ ਗਵਾਹ ਹੈ ਸਾਰੀ ਦੀ ਸਾਰੀ ਜੋ ਕੁਝ ਹੋਇਆ ਇੱਥੇ।
ਇਹ ਬੇਸਿਕਲੀ ਗੱਡੀ ਜਿਹੜੀ ਇਹਦੀ ਆਪਣੀ ਹੈ ਤੇ ਦੂਸਰਾ ਫਲੈਟ ਆਪਣਾ ਇਹਦਾ ਜਾਂ ਟੀਨੈਂਟ ਹੈ ਇੱਥੇ ਕੀ?
ਮਤਲਬ ਹਾਸੇ ਵਾਲੀ ਗੱਲ ਇਹ ਆ, ਨਾ ਤਾਂ ਬੰਦੇ ਦੀ ਗੱਡੀ ਆਪਣੀ ਆ, ਨਾ ਬੰਦੇ ਦੀ ਪਾਰਕਿੰਗ ਆਪਣੀ ਆ, ਫਲੈਟ ਵੀ ਟੈਨੈਂਟ ਹੈ। ਚਲੋ ਠੀਕ ਹੈ, ਟੈਨੈਂਟ ਦਾ ਵੀ ਬਰਾਬਰ ਅਧਿਕਾਰ ਹੁੰਦੇ, ਕੋਈ ਚ ਨਹੀਂ ਵੀ ਟੈਨੈਂਟ ਛੋਟਾ ਤੇ ਲੈਂਡ ਓਨਰ ਵੱਡਾ ਹੋ ਗਿਆ, ਕੋਈ ਇਹਦੇ 'ਚ ਮੈਂ ਨਹੀਂ ਬਲੀਵ ਕਰਦਾ। ਪਰ ਬਦਮਾਸ਼ੀ ਵਾਲੀ ਜਿਹੜੀ ਗੱਲ ਸੀਗੀ ਨਾ, ਉਹਦੇ ਕਰਕੇ ਜਿਹੜੀ ਹੈ ਸਿਚੁਏਸ਼ਨ ਇਦਾਂ ਦੀ ਬਣ ਗਈ।
ਸੋ ਪੁਲਿਸ ਨੇ ਹੁਣ ਗੱਲ ਹੋਈ, ਪੁਲਿਸ ਨੇ ਕੁਝ ਜਾਂਚ ਪੜਤਾਲ ਦੇ ਵਿੱਚ ਕੁਝ ਕਿਹਾ?
ਹਾਂਜੀ, ਪੁਲਿਸ ਨੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਪੁਲਿਸ ਦੀ। ਮੈਂ ਤਾਂ ਕਹਿੰਦਾ ਮੈਨੂੰ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਪੁਲਿਸ ਨਾਲੋਂ ਪਹਿਲਾਂ ਸੁਸਾਇਟੀ ਹੁਣ ਇਨਵੋਲਵ ਹੋ ਗਈ ਹੈ। ਸੁਸਾਇਟੀ ਆਪਸ ਵਿੱਚ ਮਸਲੇ ਨੂੰ ਸੁਲਝਾ ਰਹੀ ਹੈ ਤੇ ਮੈਨੂੰ ਉਹਦੇ 'ਚ ਵੀ ਕੋਈ ਇਤਰਾਜ਼ ਨਹੀਂ, ਕਿਉਂਕਿ ਕੋਈ ਹੀਟ ਆਫ the moment 'ਚ ਉਹ ਗੱਲ ਹੋਈ ਸੀਗੀ, ਬੰਦੇ ਨੇ ਪ੍ਰਵੋਕ ਕੀਤਾ, ਸਿਚੁਏਸ਼ਨਸ ਇੱਦਾਂ ਦੀਆਂ ਬਣਾਤੀਆਂ ਤੇ ਉਹਦੇ 'ਚ ਹੋ ਗਿਆ।
ਬਿਲਕੁਲ, ਧੰਨਵਾਦ। ਤਾਂ ਲਗਾਤਾਰ ਇਹ ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ Kuljinder Sidhu ਜਿਹੜੇ ਨੇ ਉਹ ਫੋਰਚੂਨਰ ਗੱਡੀ ਜਿਹੜੀ ਹੈਗੀ, ਜਿਸ ਤਰੀਕੇ ਦੇ ਨਾਲ ਉਹ ਗੱਡੀ ਦੇ ਉੱਤੇ ਹਮਲਾ ਹੋਇਆ ਜਾਂ ਕਹਿ ਲਈਏ ਵੀ ਉਸ ਜਗ੍ਹਾ ਦੇ ਉੱਤੇ, ਔਰ ਉਹਨਾਂ ਦੀ ਪਤਨੀ ਜਿਹੜੀ ਫਿਲਹਾਲ ਰੋਕ ਰਹੀ ਸੀ, ਲੇਕਿਨ ਇਹ ਪੂਰਾ ਮਾਮਲਾ ਉਸ ਤੋਂ ਪਹਿਲਾਂ ਦੀ ਸੀਸੀਟੀਵੀ ਜਿਹੜੀ ਸੀ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਕੀ ਪੂਰਾ ਮਾਮਲਾ ਇਹ ਵੀ ਜਿਹੜਾ ਦੱਸਿਆ ਗਿਆ। ਸੋ ਪੁਲਿਸ ਇਨਵੋਲਵ ਹੋਣ ਤੋਂ ਬਾਅਦ ਮਾਮਲਾ ਕਿੱਥੇ ਪਹੁੰਚਦਾ ਜਾਂ ਫਿਰ ਕੀ ਕੁਝ ਜਿਹੜਾ ਨਿਕਲ ਕੇ ਆਉਂਦਾ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, ਦੈਨਿਕ ਸਵੇਰਾ ਟੀਵੀ, ਮੋਹਾਲੀ।